ਆਪਣੇ ਮਾਤਾ ਪਿਤਾ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਫੇਰ ਕਹਿ ਦਿਓ ਜੈ ਮਾਤਾ ਦੀ। ਮੈਨੂੰ ਲੱਗਦਾ ਇੱਕ ਵਾਰੀ ਹੱਥ ਤਾਹਾਂ ਖੜੇ ਕਰਕੇ ਕਹਿ ਦਿਓ ਜੀ, ਜਿਹੜੇ ਆਪਣੇ ਮਾਂ ਪਿਓ ਨੂੰ ਪਿਆਰ ਕਰਦੇ ਨੇ। ਬੋਲ ਸਾਚੇ ਦਰਬਾਰ ਕੀ, ਜਗ ਦੀਆਂ ਜੋਤਾਂ ਵਾਲੀ ਮਾਤਾ ਤੇਰੀ। ਕਿ ਮੈਂ ਸਦਕੇ ਜਾਵਾਂ ਮਾਂ ਮੇਰੀ ਦੇ, ਮੈਂ ਜਿਸ ਦੇ ਪੇਟੋਂ ਜਾਇਆ। ਇੱਕ ਮਾਂ ਮੇਰੀ ਦੁਰਗਾ ਤੇ ਇੱਕ ਮਾਂ ਜੀ ਨੇ ਜੱਗ ਵਿਖਾਇਆ। ਇੱਕ ਮਾਂ ਨੇ ਮੈਨੂੰ ਜਨਮ ਦਿੱਤਾ ਤੇ ਇੱਕ ਮਾਂ ਨੇ ਗਾਉਣ ਸਿਖਾਇਆ। ਓਏ ਫੱਤੇ ਵਾਲੇ ਲਵੀਆ ਤੂੰ ਕਿਸਮਤ ਵਾਲਾ, ਤੈਨੂੰ ਦੋ ਦੋ ਮਾਵਾਂ ਨੇ ਚਾਇਆ, ਤੈਨੂੰ ਦੋ ਦੋ ਮਾਵਾਂ ਨੇ ਚਾਇਆ। ਕਹਿੰਦਾ ਮਾਂ ਪਿਓ ਤੋਂ ਸਭ ਤੋਂ ਉੱਤੇ ਕੁਝ ਨਹੀਂ। ਕਿ ਧੁੱਪਾਂ ਵਿੱਚ ਨਾ ਖੜਿਆ ਹੋਵੇ ਛਾਵਾਂ ਮੰਗਦੀ ਹੂੰ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੂੰ। ਆਜੋ ਜੀ। ਧੁੱਪਾਂ ਵਿੱਚ ਨਾ ਖੜਿਆ ਹੋਵੇ ਛਾਵਾਂ ਮੰਗਦੀ ਹੂੰ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੂੰ। ਧੁੱਪਾਂ ਵਿੱਚ ਨਾ ਖੜਿਆ ਹੋਵੇ ਛਾਵਾਂ ਮੰਗਦੀ ਹੂੰ, ਬੈਠੀ ਮੇਰੇ ਤੋਂ ਦੂਰ ਮੇਰੇ ਲਈ ਦੁਆਵਾਂ ਮੰਗਦੀ ਹੂੰ। ਤੇ ਜੈ ਮਾਤਾ ਦੀ ਜਿਹੜੇ ਮਾਂ ਪਿਓ ਨੂੰ ਪਿਆਰ ਕਰਦੇ ਨੇ, ਇਹ ਮਾਂ ਤੇ ਪੁੱਤ ਕਮਰੇ ਵਿੱਚ ਪਏ ਹੁੰਦੇ ਨੇ, ਮਾਂ ਪੁੱਤ ਕਮਰੇ ਵਿੱਚ ਪਏ ਹੁੰਦੇ ਨੇ। ਅਚਾਨਕ ਇੱਕ ਮੌਤ ਦਾ ਫਰਿਸ਼ਤਾ ਆ ਜਾਂਦਾ ਹੈ। ਬੱਚਾ ਉੱਠਦਾ, ਅੱਖ ਖੁੱਲਦੀ ਹੈ, ਕੀ ਵੇਖਦਾ ਕਿ ਸਾਹਮਣੇ ਕੋਈ ਮੌਤ ਦਾ ਫਰਿਸ਼ਤਾ ਖੜਿਆ ਹੈ। ਬੱਚਾ ਡਰ ਜਾਂਦਾ ਹੈ ਤੇ ਕਹਿੰਦਾ ਤੂੰ ਕੌਣ ਹੈ? ਬੱਚੇ ਨੂੰ ਜਵਾਬ ਦਿੰਦਾ, ਕਹਿੰਦਾ ਮੈਂ ਤਾਂ ਮੌਤ ਦਾ ਫਰਿਸ਼ਤਾ ਹਾਂ, ਮੈਂ ਤਾਂ ਇੱਥੇ ਕਿਸੇ ਦੀ ਜਾਨ ਲੈਣ ਆਇਆ। ਬੱਚਾ ਡਰ ਜਾਂਦਾ, ਕਹਿੰਦਾ ਜਾਨ ਲੈਣ, ਤੇਰੀ ਮਾਂ ਦੀ ਮੌਤ ਲੈਣ ਆਇਆ। ਇੱਕ ਬੱਚਾ ਘਬਰਾ ਜਾਂਦਾ, ਕਹਿੰਦਾ ਤੂੰ ਮੇਰੀ ਮਾਂ ਦੀ ਮੌਤ ਲੈਣ ਆਇਆ। ਪੁੱਤਾਂ ਕੋਲੋਂ ਮਾਵਾਂ ਦੇ ਦੁੱਖੜੇ ਸਹੇ ਨਹੀਂ ਜਾਂਦੇ ਤੇ ਬਿਨ ਮਾਵਾਂ ਤੋਂ ਕਾਂ ਵੀ ਟੁਕੜੇ ਖੋਹ ਲੈਂਦੇ ਨੇ। ਇੱਕ ਵਾਰੀ ਫੇਰ ਕਹਿ ਦਿਓ ਜੈ ਮਾਤਾ ਦੀ। ਬੱਚਾ ਡਰ ਜਾਂਦਾ, ਕਹਿੰਦਾ ਤੂੰ ਮੇਰੀ ਮਾਂ ਦੀ ਮੌਤ ਲੈਣ ਆਇਆ? ਕਹਿੰਦਾ ਹਾਂ, ਜਿਹੜੀ ਤੇਰੀ ਮਾਂ ਤੇਰੇ ਨਾਲ ਪਈ ਹੈ ਨਾ, ਮੈਂ ਇਹਦੀ ਮੌਤ ਲੈਣ ਆਇਆ। ਬੱਚਾ ਆਸਾ ਪਾਸਾ ਵੇਖਦਾ, ਕਹਿੰਦਾ ਮੇਰੀ ਮਾਂ ਦੀ ਮੌਤ ਲੈਣ ਆਇਆ। ਕਹਿੰਦਾ ਚੱਲ ਤੈਨੂੰ ਮੌਤ ਬਦਲੇ ਮੌਤ ਦੇ ਦਿੰਨਾ, ਜਾਨ ਬਦਲੇ ਜਾਨ ਦੇ ਦਿੰਨਾ, ਇੱਕ ਸੌਦਾ ਕਰ ਲੈ ਮੇਰੇ ਨਾਲ।
ਉਹ ਮੌਤ ਦਾ ਫਰਿਸ਼ਤਾ ਜਿਹੜਾ ਜਮਰਾਜ ਨੇ ਭੇਜਿਆ ਹੁੰਦਾ, ਕਹਿੰਦਾ ਤੂੰ ਸੌਦਾ ਕਰਦਾ ਕੱਲ ਦਾ ਬੱਚਾ ਮੇਰੇ ਨਾਲ? ਕਹਿੰਦਾ ਹਾਂ। ਕਹਿੰਦਾ ਤੈਨੂੰ ਜਾਨ ਦੇ ਬਦਲੇ ਜਾਨ ਚਾਹੀਦੀ ਹੈ ਨਾ, ਇੱਕ ਸੌਦਾ ਕਰ ਲੈ ਮੇਰੇ ਨਾਲ। ਕਹਿੰਦਾ ਕੀ ਸੌਦਾ? ਕਹਿੰਦਾ ਤੈਨੂੰ ਜਾਨ ਦੇ ਬਦਲੇ ਜਾਨ ਚਾਹੀਦੀ, ਇੱਕ ਸੌਦਾ ਕਰ ਲੈ, ਮੇਰੀ ਮਾਂ ਦੀ ਜਾਨ ਬਖਸ਼ ਦੇ, ਤੂੰ ਮੇਰੀ ਜਾਨ ਲੈ ਜਾ। ਕਹਿ ਦੋ ਜੈ ਮਾਤਾ ਦੀ। ਬੱਚੇ ਨੇ ਸੌਦਾ ਕਰ ਲਿਆ, ਕਹਿੰਦਾ ਤੂੰ ਮੇਰੀ ਮਾਂ ਦੀ ਜਾਨ ਬਖਸ਼ ਦੇ, ਮੇਰੀ ਜਾਨ ਲੈ ਜਾ। ਕਿਉਂਕਿ ਮਾਵਾਂ ਤੋਂ ਬਿਨਾਂ ਪੁੱਤਾਂ ਨੂੰ ਕੋਈ ਨਹੀਂ ਪੁੱਛਦਾ ਹੁੰਦਾ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਉਹ ਬੱਚਾ ਕਹਿੰਦਾ ਤੂੰ ਮੇਰੀ ਮਾਂ ਦੀ ਜਾਨ ਬਖਸ਼ ਦੇ, ਤੂੰ ਮੇਰੀ ਜਾਨ ਲੈ ਜਾ, ਤੂੰ ਮੇਰੇ ਨਾਲ ਸੌਦਾ ਕਰ ਲੈ। ਪਰ ਮੌਤ ਦਾ ਫਰਿਸ਼ਤਾ ਪਤਾ ਕੀ ਕਹਿੰਦਾ? ਪਰ ਮੌਤ ਦਾ ਫਰਿਸ਼ਤਾ ਪਤਾ ਕੀ ਕਹਿੰਦਾ? ਕਹਿੰਦਾ ਪੁੱਤਰਾ, ਤੇਰੀ ਮਾਂ ਨੇ ਤੇਰੇ ਨਾਲ ਸੌਦਾ ਪਹਿਲਾਂ ਕਰ ਲਿਆ, ਲੈਣ ਤਾਂ ਮੈਂ ਤੈਨੂੰ ਆਇਆ ਸੀ, ਤੇਰੀ ਮਾਂ ਕਹਿੰਦੀ ਮੇਰੇ ਪੁੱਤ ਨੂੰ ਛੱਡ ਦੇ, ਤੂੰ ਮੈਨੂੰ ਲੈ ਜਾ। ਇਹ ਹੁੰਦੇ ਆ ਮਾਵਾਂ, ਪੁੱਤਾਂ ਦੇ ਸੌਦੇ ਪਹਿਲਾਂ ਕਰ ਲੈਂਦੀਆਂ ਨੇ ਕਿ ਧੁੱਪਾਂ।